ਕਿਸਾਨ ਭਰਾਵੋ, ਸਤਿ ਸ੍ਰੀ ਅਕਾਲ। ਤੁਸੀਂ ਜੁੜੇ ਹੋ Punjabi dairyman ਸੋਲਰ ਤੇ ਜ਼ਿਮੀਂਦਾਰਾ ਸੋਲਰ ਰਾਜਪੁਰਾ ਦੇ YouTube channel ਨਾਲ। ਨੈਸਾ ਦੀ ਮੋਟਰ ਇੰਸਟਾਲ ਕੀਤੀ ਹੈ ਪਿੰਡ ਸਾਖਪੁਰ, ਡਾਕਖਾਨਾ ਝੱਜ, ਰੂਪਨਗਰ, ਕਿਸਾਨ ਵੀਰ ਦਰਸ਼ਨ ਸਿੰਘ ਲੰਬੜਦਾਰ। ਇਹਨਾਂ ਨਾਲ ਆਪਣੀ ਸਾਲ ਸਵਾ ਸਾਲ ਪਹਿਲਾਂ ਡੀਲ ਹੋਈ ਸੀ, ਪਰ ਆਪਣੀ ਡੀਲ ਛੱਡ ਕੇ ਇਹਨਾਂ ਨੇ ਕਿਸੇ ਹੋਰ ਫਰਮ ਤੋਂ ਇਹ ਸਿਸਟਮ ਲਵਾ ਲਿਆ ਸੀ, ਪਰ ਕਾਮਯਾਬ ਨਹੀਂ ਹੋਇਆ। ਉਸ ਤੋਂ ਬਾਅਦ ਕਾਫੀ ਖੱਜਲ ਖੁਆਰ ਹੋਣ ਤੋਂ ਬਾਅਦ ਜਦੋਂ ਇਹਨਾਂ ਦਾ ਇਹ ਸਿਸਟਮ ਨਹੀਂ ਚੱਲਿਆ, ਤੇ ਹੁਣ ਇਹਨਾਂ ਨੇ ਸਾਲ ਸਵਾ ਸਾਲ ਬਾਅਦ ਆਪਣੇ ਕੋਲੋਂ ਨੈਸਾ ਦੀ ਮੋਟਰ ਖਰੀਦੀ ਏ। ਨੈਸਾ ਦੀ ਮੋਟਰ ਖਰੀਦ ਕੇ ਇੱਥੇ ਪਾਈ ਏ ਤੇ ਅੱਜ ਇਹ ਬਿਲਕੁਲ ਖੁਸ਼ ਨੇ। ਇਹਨਾਂ ਦਾ ਪੰਪ ਬਹੁਤ ਵਧੀਆ ਪਰਫਾਰਮੈਂਸ ਤੇ ਚੱਲ ਪਿਆ। ਧੁੱਪ ਬਹੁਤ ਘੱਟ ਏ, ਹਜੇ ਪੂਰੀ ਨਹੀਂ, ਫਿਰ ਵੀ ਪਰਫਾਰਮੈਂਸ ਬਹੁਤ ਸੋਹਣੀ ਹੈ। ਕੀ ਕਹਿਣਾ ਕਿਸਾਨ ਵੀਰ ਦਾ ਸਾਡੇ ਸੋਲਰ ਪੰਪ ਬਾਰੇ, ਸੁਣੋ ਉਹਨਾਂ ਦੀ ਜ਼ੁਬਾਨੀ।
ਸਤਿ ਸ਼੍ਰੀ ਅਕਾਲ ਜੀ। ਮੈਂ ਦਰਸ਼ਨ ਸਿੰਘ ਲੰਬੜਦਾਰ, ਪਿੰਡ ਸਾਖਪੁਰ ਤੋਂ। ਮੈਂ ਇਹ ਸਿਸਟਮ ਲਗਵਾਇਆ ਹੈ। ਪਹਿਲੇ ਮੇਰੀ ਗੱਲ ਹੋਈ ਸੀ Punjabi dairyman ਸੋਲਰ ਵਾਲਿਆਂ ਨਾਲ, ਰਾਜਪੁਰ ਵਾਲਿਆਂ ਨਾਲ। ਚਲੋ ਉਹ ਮੇਰੀ ਮਾੜੀ ਕਿਸਮਤ ਪਈ, ਮੈਂ ਉਹਨਾਂ ਕੋਲੋਂ ਨਹੀਂ ਲਗਵਾ ਸਕਿਆ। ਚਲੋ ਵਿੱਚ ਕਿਸੇ ਹੋਰ ਨਾਲ ਪੈ ਗਿਆ, ਮੇਰਾ ਇੱਥੇ ਕਿਸੇ ਲੋਕਲ ਬੰਦੇ ਨਾਲ ਹੀ ਮੈਨੂੰ ਫਸਾ ਛੱਡਿਆ। ਸਾਲ ਹੋ ਗਿਆ ਸੀ ਮੈਨੂੰ ਘੁੰਮਦੇ ਨੂੰ, ਇੱਕ ਸਾਲ ਦੇ ਵਿੱਚ ਉਹਦੇ ਕੋਲੋਂ ਕੁਛ ਵੀ ਨਹੀਂ ਹੋਇਆ। ਸਾਰੀ ਤਰ੍ਹਾਂ ਦੇ ਪਾਪੜ ਵੇਲ ਲਏ, ਪਾਣੀ ਨਹੀਂ ਬਣਿਆ, ਮੋਟਰਾਂ ਵੀ ਚਾਰ ਪੰਜ ਚੇਂਜ ਕਰ ਲਈਆਂ। ਹੁਣ ਅਖੀਰ ਨੂੰ ਆ ਕੇ ਮੈਂ ਆਪਣੇ ਤੌਰ 'ਤੇ ਉਹਨਾਂ ਤੋਂ, ਰਾਜਪੁਰੇ ਤੋਂ Punjabi dairyman ਵਾਲਿਆਂ ਕੋਲੋਂ ਮੋਟਰ ਮੰਗਵਾਈ ਹੈ, ਆਪਣੇ ਤੌਰ 'ਤੇ ਮੋਟਰ ਪਵਾਈ ਆ। ਹੁਣ ਇਹ ਹੁਣ ਇਸ ਟਾਈਮ ਦੇਖ ਲਓ ਵੀ ਮੋਟਰ ਤਰਤਾਲੀ ਚੁਤਾਲੀ 'ਤੇ ਚੱਲ ਰਹੀ ਹੈ। ਸੂਰਜ ਵੀ ਹੈ ਨਹੀਂ, ਮਾੜਾ ਮੋਟਾ ਕਿਸੇ ਪਾਸੇ ਵੀ ਮਾੜਾ ਮਾੜਾ ਆਪਣਾ ਧੁੱਪ ਹੈ, ਬੇਮਲੂਮ ਜਿਹੀ ਧੁੱਪ ਹੈ ਐਵੇਂ, ਫੇਰ ਵੀ ਸਮਝ ਲਓ ਵੀ ਤਰਤਾਲੀ ਚੁਤਾਲੀ 'ਤੇ ਚੱਲ ਰਹੀ ਹੈ। ਮੈਨੂੰ ਵੀ ਤਸੱਲੀ ਹੋ ਗਈ ਹੈ ਕੰਮ ਕਰਾ ਕੇ ਹੁਣ ਉਹਨਾਂ ਕੋਲੋਂ। ਚਲੋ ਉਹਨਾਂ ਨੇ ਵੀ ਮੇਰਾ ਬਹੁਤ ਸਾਥ ਦਿੱਤਾ ਹੈ, ਪਹਿਲੇ ਦਿਨ ਤੋਂ ਹੀ ਵਿਚਾਰੇ ਮੇਰਾ ਆਪਣਾ ਮਾਰਗਦਰਸ਼ਨ ਕਰਦੇ ਆ ਰਹੇ ਆ ਉਹ। ਫਿਰ ਵੀ ਮੈਨੂੰ ਚੰਗੇ ਚੰਗੇ ਟਾਈਮ 'ਤੇ ਉਹਨਾਂ ਨੇ ਚੰਗੀ ਚੰਗੀ ਸਲਾਹ ਦਿੱਤੀ ਹੈ। ਉਹਦੀ ਵਜ੍ਹਾ ਨਾਲ ਹੀ ਹੁਣ ਅੱਜ ਮੈਂ ਇਹ ਦੇਖ ਲਓ ਵੀ ਹੁਣ ਚੱਲ ਰਿਹਾ ਹੈ। ਅਗਰ ਮੈਂ ਉਹਦੇ ਭਰੋਸੇ ਬੈਠਾ ਰਹਿੰਦਾ, ਮੇਰੇ ਤਾਂ ਕੰਮ ਤੇ ਖਰਾਬ ਹੋਇਆ ਹੈ, ਤਾਂ ਮੈਂ ਆਪ ਵੀ ਜਾਨ ਤੋਂ ਜਾਣਾ ਤਾ। ਇਹਦੇ ਚੱਕਰ ਵਿੱਚ ਮੈਨੂੰ ਇਹਨਾਂ ਨੇ ਹਾਰਟ ਦਾ ਮਰੀਜ਼ ਬਣਾ ਦਿੱਤਾ ਤਾ, ਇੰਨੀ ਮੈਨੂੰ ਟੈਨਸ਼ਨ ਦੇ ਛੱਡੀ ਤੀ ਇਸ ਬੰਦੇ ਨੇ। ਚਲੋ ਹੁਣ ਮੇਰੀਆਂ ਸਾਰੀਆਂ ਟੈਨਸ਼ਨਾਂ ਖਤਮ ਹੋ ਗਈਆਂ ਆ, ਪਰਮਾਤਮਾ ਭਲੀ ਕਰੇ। ਪਾਣੀ ਵੀ ਆਪਣਾ ਬਣ ਗਿਆ ਹੈ, ਚਲੋ ਕੰਮ ਵੀ ਸਹੀ ਚੱਲ ਰਿਹਾ ਹੈ। ਮੈਂ ਤਾਂ ਇਹ ਕਹਿੰਦਾ ਵੀ ਪਰਮਾਤਮਾ Punjabi dairyman ਵਾਲਿਆਂ ਨੂੰ ਵੀ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀਆਂ ਬਖਸ਼ੇ, ਇਹੀ ਚਾਹੁੰਦਾ ਪਰਮਾਤਮਾ ਤੰਦਰੁਸਤੀਆਂ ਬਖਸ਼ੇ ਉਹਨਾਂ ਨੂੰ ਵੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ ਸ਼੍ਰੀ ਅਕਾਲ ਜੀ। ਇਹ ਦੇਖੋ ਜੀ, ਇਹ ਹੁਣ ਪਾਈ ਆ ਮੋਟਰ ਆਪਾਂ ਨੈਸਾ ਦੀ। ਪਹਿਲੇ ਤਾਂ ਆਪਾਂ ਨੂੰ ਸਾਲ ਹੋ ਗਿਆ ਧੱਕੇ ਖਾਂਦਿਆਂ ਨੂੰ, ਦੂਜੀ ਪਾਰਟੀ ਨਾਲ ਮੋਟਰ ਲਾਈ ਸੀ, ਲਾਈ ਵੀ ਕਿਹਾ, ਚਾਰ ਪੰਜ ਮੋਟਰਾਂ ਚੇਂਜ ਕਰ ਚੁੱਕੇ ਆ, ਕੋਈ ਉਹਨਾਂ ਕੋਲੋਂ ਹੱਲ ਨਹੀਂ ਹੋਇਆ ਹੈਗਾ।
ਮੈਂ ਦਰਸ਼ਨ ਸਿੰਘ ਲੰਬੜਦਾਰ, ਪਿੰਡ ਸਾਖਪੁਰ। ਇਹ ਕੁਛ ਕਰਦੇ ਨੂੰ ਸਾਨੂੰ ਸਾਲ ਹੋ ਗਿਆ ਸਮਝ ਲਓ ਬਈ। ਹੁਣ ਆਪਾਂ ਨੇ ਮੋਟਰ ਇਹ ਰਾਜਪੁਰੇ ਤੋਂ ਮੰਗਵਾਈ ਹੈ Punjabi dairyman ਵਾਲਿਆਂ ਕੋਲੋਂ। ਇਸ ਟਾਈਮ ਮੋਟਰ ਛੱਤੀ ਸੈਂਤੀ 'ਤੇ ਚੱਲ ਰਹੀ ਹੈ, ਫਿਰ ਵੀ ਬਹੁਤ ਵਧੀਆ ਪਾਣੀ ਕੱਢ ਰਹੀ ਹੈ। ਅਜੇ ਬਿਲਕੁਲ ਧੁੱਪ ਵੀ ਹੈ ਨਹੀਂ, ਧੁੱਪ ਬਿਲਕੁਲ ਹੀ ਖਤਮ ਹੈ। ਮੌਸਮ ਜਦੋਂ ਮੌਸਮ ਸਾਫ਼ ਹੋ ਜਾਣਾ ਫਿਰ ਤਾਂ ਹੋਰ ਵੀ ਬਹੁਤ ਵਧੀਆ ਪਾਣੀ ਕੱਢਣਾ ਹੈ ਇਹਨੇ। ਸਾਡੀ ਵੀ ਤਸੱਲੀ ਹੋ ਗਈ ਆ ਹੁਣ। ਚਲੋ ਹਜੇ ਧੁੱਪ ਚੜ੍ਹੀ ਤੇ ਪਾਣੀ ਹੋਰ ਵੀ ਬਹੁਤ ਜ਼ਿਆਦਾ ਪਾਣੀ ਵੱਧ ਜਾਣਾ ਹੈ। ਹਜੇ ਤਾਂ ਸੈਂਤੀ, ਅਠੱਤੀ, ਸੈਂਤੀ, ਅਠੱਤੀ, ਛੱਤੀ ਇਸ ਹਿਸਾਬ ਨਾਲ ਮੋਟਰ ਚੱਲ ਰਹੀ ਹੈ। ਬਾਕੀ ਸਭ ਹੁਣ ਤਾਂ ਸਭ ਕੁਝ ਸਾਹਮਣੇ ਆ ਗਿਆ ਆ ਵੀ ਕਿਹੜੀ ਚੀਜ਼ ਹੈਗੀ ਹੈ, ਕਿਹੜੀ ਨਹੀਂ ਹੈਗੀ ਆ। ਆਪਾਂ ਨੂੰ ਵੀ ਤਸੱਲੀ ਹੋ ਗਈ ਆ। ਚਲੋ ਬਹੁਤ ਵਧੀਆ ਪਾਣੀ ਕੱਢ ਰਹੀ ਆ ਮੋਟਰ ਹੁਣ। ਹਜੇ ਧੁੱਪ ਚੜ੍ਹੀ ਤੇ ਹੋਰ ਬਹੁਤ ਵਧੀਆ ਪਾਣੀ ਕੱਢਣਾ ਆ ਇਹਨੇ। ਚਲੋ ਪਰਮਾਤਮਾ ਤੰਦਰੁਸਤੀਆਂ ਬਖਸ਼ੇ, ਸਾਨੂੰ ਵੀ ਤਸੱਲੀ ਹੋ ਗਈ ਹੁਣ। ਬਹੁਤ ਵਧੀਆ ਹੈ। ਧੁੱਪ 'ਚ ਵੀ ਵਧੀ ਜਾ ਰਹੀ ਹੈ, ਪਾਣੀ ਵੀ ਵੱਧਦਾ ਜਾ ਰਿਹਾ ਹੈ। ਹੁਣ ਮਾੜੀ ਮਾੜੀ ਧੁੱਪ ਵਧੀ ਆ, ਹੁਣ ਪਾਣੀ ਨੂੰ ਵੀ ਫਰਕ ਪੈ ਗਿਆ ਹੈ, ਵੱਧ ਰਿਹਾ ਹੈ ਪਾਣੀ। ਇਹ ਦੇਖੋ ਨਾਲ ਦੀ ਨਾਲ ਹੁਣ ਵੱਧ ਗਿਆ ਪਾਣੀ। ਇਸ ਟਾਈਮ ਮੈਨੂੰ ਲੱਗਦਾ ਵੀ ਚਾਲੀ 'ਤੇ ਪੁੱਜੀ ਹੋਣੀ ਆ, ਹਜੇ ਵੀ ਧੁੱਪ ਹੈ ਨਹੀਂ। ਮੋਟਰ ਵਧੀਆ ਪਾਣੀ ਕੱਢਣ ਲੱਗ ਗਈ ਹੈ। ਦੇਖ ਲਓ ਜੀ, ਦੇਖੋ ਭਾਜੀ ਬਹੁਤ ਵਧੀਆ ਪਾਣੀ ਹੋ ਗਿਆ ਜੀ ਹੁਣ। ਹੁਣ ਕੋਈ ਟੈਨਸ਼ਨ ਵਾਲਾ ਕੰਮ ਨਹੀਂ ਹੈਗਾ ਜੀ। ਇਸ ਟਾਈਮ ਪੰਜਾਹ 'ਤੇ ਚੱਲ ਰਹੀ ਹੈ ਜੀ ਮੋਟਰ। ਦੇਖ ਲਓ ਪੰਜਾਹ 'ਤੇ ਕਿੰਨਾ ਪਾਣੀ ਕੱਢ ਰਹੀ ਹੈ, ਬਹੁਤ ਜ਼ਿਆਦਾ ਪਾਣੀ ਕੱਢ ਰਹੀ ਹੈ। ਬਹੁਤ ਖੁਸ਼ੀ ਹੋ ਰਹੀ ਹੈ ਤੁਹਾਡੀ ਮੋਟਰ ਦੇਖ ਕੇ, ਧੰਨ ਧੰਨ ਹੋ ਗਈ, ਰੂਹ ਖੁਸ਼ ਹੋ ਗਈ ਅੱਜ ਦੇਖ ਕੇ। ਅੱਜ ਇੱਕ ਸਾਲ ਦੀ ਤਪੱਸਿਆ ਬਾਹਰ ਆ ਗਈ ਹੈ। ਧੁੱਪ ਵੀ ਫੁੱਲ ਆ ਹੁਣ, ਇਸ ਟਾਈਮ ਪੰਜਾਹ 'ਤੇ ਫੁੱਲ ਪਾਣੀ ਕੱਢ ਰਹੀ ਹੈ। ਪਹਿਲੇ ਵਾਲੇ ਦੀ ਵੀ ਤਸੱਲੀ ਹੋ ਗਈ, ਜਿਹੜਾ ਪਹਿਲੇ ਵਾਲਾ ਰੋ ਰੋ ਕੇ ਦੱਸਦਾ ਤਾ, ਹਾਏ ਮੇਰੇ ਵੱਸ ਦਾ ਕੰਮ ਨਹੀਂ ਹੈਗਾ, ਮੇਰੇ ਵੱਸ ਦਾ ਕੰਮ ਨਹੀਂ ਹੈਗਾ। ਬਹੁਤ ਵਧੀਆ ਪਾਣੀ ਕੱਢਿਆ ਹੈ ਮੋਟਰ ਨੇ ਇਸ ਟਾਈਮ। ਦੇਖੋ ਕਿੰਨਾ ਪਾਣੀ ਕੱਢ ਰਹੀ ਹੈ।
ਇਸ ਟਾਈਮ ਛਿਆਲੀ ਫ੍ਰੀਕੁਐਂਸੀ ਤੇ ਡਰਾਈਵ ਚੱਲਦੀ ਪਈ ਹੈ, ਛਿਆਲੀ ਫ੍ਰੀਕੁਐਂਸੀ ਹੈ ਤੇ ਆਪਣੀ ਮੋਟਰ ਬਹੁਤ ਵਧੀਆ ਪਰਫਾਰਮੈਂਸ ਦਿੰਦੀ ਪਈ ਹੈ। ਇਹਨਾਂ ਨੇ ਆਪਣੇ ਤੋਂ ਨੈਸਾ ਦੀ solar special solar submersible motor ਲੈ ਕੇ ਪਾਈ ਹੈ ਤੇ ਅੱਜ ਕਿਸਾਨ ਵੀਰ ਖੁਸ਼ ਹੈ। ਇੱਥੇ ਕਈ ਕਮੀਆਂ ਨੇ ਸਿਸਟਮ ਦੇ ਵਿੱਚ, ਜਿੱਦਾਂ ਇੱਥੇ ਤਿੰਨ ਹੀ ਸਟਰਕਚਰ ਲੱਗੇ ਨੇ ਤੇ ਬਾਰਾਂ ਬਾਰਾਂ ਪੈਨਲ ਇੱਕ ਸਟਰਕਚਰ ਤੇ ਲੱਗੇ ਨੇ। ਜੇ ਤੁਸੀਂ ਵੀਡੀਓ ਦੇ ਵਿੱਚ ਚੰਗੀ ਤਰ੍ਹਾਂ ਵੇਖ ਸਕਦੇ ਹੋਵੋ ਤੇ ਜਿਹੜੇ ਸਟਰਕਚਰ ਨੇ ਉਹ ਲਿਫੇ ਪਏ ਨੇ ਸਾਈਡਾਂ ਨੂੰ।
ਸੋ ਇੰਨਾ ਭਾਰ ਇੱਕ ਸਟਰਕਚਰ ਤੇ ਨਹੀਂ ਦੇਣਾ ਚਾਹੀਦਾ, ਜਾਂ ਤੇ ਅੱਠ ਅੱਠ ਦਾ ਸਟਰਕਚਰ ਲਾਉਣਾ ਚਾਹੀਦਾ ਜਾਂ ਦਸ ਦਸ ਦਾ ਲਾਉਣਾ ਚਾਹੀਦਾ। ਸੋ ਇੰਨੇ ਪੈਨਲ ਆਪਾਂ ਇੱਕ ਸਟਰਕਚਰ ਤੇ ਅਗਰ ਇੰਨਾ ਵਜ਼ਨ ਲਾਉਂਦੇ ਹਾਂ ਤੇ ਤੂਫਾਨ ਹਨੇਰੀ ਦੇ ਵਿੱਚ ਸਟਰਕਚਰ ਟੁੱਟਣ ਦੇ ਨਾਲ ਨਾਲ ਪੈਨਲ ਵੀ ਨੁਕਸਾਨੇ ਜਾਣ ਦਾ ਖਤਰਾ ਰਹਿੰਦਾ। ਸੋ ਪੈਸੇ ਬਚਾਉਣ ਦੇ ਚੱਕਰ 'ਚ ਕਦੇ ਵੀ ਇੱਦਾਂ ਤਿੰਨ ਸਟਰਕਚਰਾਂ 'ਤੇ ਇੰਨੇ ਪੈਨਲ ਨਹੀਂ ਲਾਉਣੇ ਚਾਹੀਦੇ। ਜੇ ਛੱਤੀ ਪੈਨਲ ਲਾਉਣੇ ਨੇ ਦਸ ਹਾਰਸ ਪਾਵਰ ਦੀ ਮੋਟਰ ਨੂੰ, ਤੇ ਦੋ ਅੱਠ ਅੱਠ ਦੇ ਤੇ ਦੋ ਦਸ ਦਸ ਦੇ ਸਟਰਕਚਰ ਲਾ ਕੇ ਤੁਸੀਂ ਚੰਗੀ ਕੁਆਲਿਟੀ ਦਾ ਸਿਸਟਮ ਲਾ ਕੇ ਫਿਰ ਤੁਸੀਂ ਇੱਥੇ ਪੈਨਲ ਇੰਸਟਾਲ ਕਰ ਸਕਦੇ ਹੋ। ਅੱਜ ਬਾਈ ਜੂਨ ਦਿਨ ਸ਼ਨੀਵਾਰ ਏ। ਰੂਪਨਗਰ ਦਾ ਇਹ ਸਾਖਪੁਰ ਪਿੰਡ ਏ, ਜਿੱਥੇ ਹਜੇ ਵੀ ਬੱਦਲਵਾਈ ਏ, ਫਿਰ ਵੀ ਮੋਟਰ ਦੀ ਪਰਫਾਰਮੈਂਸ ਚੰਗੀ ਏ। ਕਦੇ ਕਦੇ ਧੁੱਪ ਆ ਜਾਂਦੀ ਏ, ਉਸ ਟਾਈਮ ਦੀ ਪਰਫਾਰਮੈਂਸ ਤੁਸੀਂ ਵੀਡੀਓ 'ਚ ਵੇਖ ਚੁੱਕੇ ਹੋ। ਤੁਸੀਂ ਵੀ ਇੱਕ ਚੰਗੀ ਕੁਆਲਿਟੀ ਦਾ ਸੋਲਰ ਸਿਸਟਮ ਲਵਾਉਣਾ ਚਾਹੁੰਦੇ ਹੋ ਤੇ ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਸਾਡਾ ਨੰਬਰ ਏ ਅਠਾਨਵੇਂ ਇੱਕ ਪੰਤਾਲੀ ਸੱਤ ਬਾਰਾਂ ਗਿਆਰਾਂ। ਇਸ ਤੋਂ ਇਲਾਵਾ ਜੇ ਤੁਹਾਡੇ ਵੀ ਕੋਈ ਸੋਲਰ ਸਿਸਟਮ ਲੱਗਿਆ ਏ, ਸਹੀ ਤਰੀਕੇ ਨਾਲ ਨਹੀਂ ਕੰਮ ਕਰਦਾ, ਨਹੀਂ ਕਾਮਯਾਬ ਹੋ ਸਕਿਆ, ਤਾਂ ਵੀ ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਸੋਲਰ ਡਰਾਈਵ ਖਰੀਦਣ ਵਾਸਤੇ ਜਾਂ ਸੋਲਰ ਮੋਟਰ ਖਰੀਦਣ ਵਾਸਤੇ ਵੀ ਤੁਸੀਂ ਸਾਡੇ ਨਾਲ ਕੰਟੈਕਟ ਕਰ ਸਕਦੇ ਹੋ। ਜੇਕਰ ਤੁਹਾਨੂੰ ਸਾਡੀ ਇਹ ਵੀਡੀਓ ਜਾਂ ਵੀਡੀਓ 'ਚ ਦਿੱਤੀ ਜਾਣਕਾਰੀ ਚੰਗੀ ਲੱਗੀ ਹੋਵੇ ਤੇ ਵੀਡੀਓ ਨੂੰ ਲਾਈਕ ਕਰ ਲਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਬੈਲ ਆਈਕਨ ਦਾ ਬਟਨ ਦੱਬ ਲਿਓ ਤਾਂ ਕਿ ਆਉਣ ਵਾਲੀਆਂ ਨਵੀਆਂ ਵੀਡੀਓਜ਼ ਦੇ ਨੋਟੀਫਿਕੇਸ਼ਨ ਤੁਹਾਨੂੰ ਮਿਲਦੇ ਰਹਿਣ। ਜੁੜੇ ਰਹੋ ਸਾਡੇ ਨਾਲ, ਵੇਖਦੇ ਰਹੋ solar technical YouTube channel Punjabi dairyman solar.